ਸ੍ਰੀ ਹੁਮਣੀ ਕਾਲੀ ਦਲ ਦੀ ਅਗਵਾਈ ਹੇਠ ਕੇ ਪੰਥਕ ਸੰਕਟ ਦੂੰਗਾ ਹੁੰਦਾ ਜਾ ਰਿਹਾ ਹੈ। ਸ੍ਰੀ ਅਕਾਲ ਤਖਤ ਵੱਲੋਂ ਬਣਾਈ ਪੰਜ ਮੈਂਬਰੀ ਕਮੇਟੀ ਨੇ ਪੰਜਾਬ ਦੇ ਭਾਈਚਾਰੇ ਨੂੰ 18 ਮਾਰਚ ਨੂੰ ਹਰਮੰਦਰ ਸਾਹਿਬ ਪਹੁੰਚ ਕੇ ਮੈਂਬਰਸ਼ਿਪ ਲੈਣ ਦੀ ਅਪੀਲ ਕੀਤੀ। ਕਮੇਟੀ ਦੇ ਇਹ ਪੇਸ਼ਕਦਮੀ ਸ੍ਰੀ ਹੁਮਣੀ ਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਨੂੰ ਸਿੱਧੀ ਚੁਣੌਤੀ ਨਜ਼ਰ ਆ ਰਹੀ ਹੈ। ਜੋ 20 ਜਨਵਰੀ ਤੋਂ ਆਪਣੀ ਮੈਂਬਰਸ਼ਿਪ ਨੂੰ ਮੁਹਿਮ ਪਹਿਲਾ ਹੀ ਸ਼ੁਰੂ ਕਰ ਚੁੱਕਾ ਹੈ ਕਮੇਟੀ ਦੇ ਬੁਲਾਰਾ ਮਨਪ੍ਰੀਤ ਸਿੰਘ ਯਾਲੀ ਨੇ ਕਿ ਆ ਕਿ ਅਸੀਂ ਸਾਰੇ ਸਿੱਖਾਂ ਪੰਜਾਬੀਆਂ ਤੇ ਪੰਥ ਅਤੈਸ਼ੇ ਨੂੰ ਫੀਲ ਕਰਦੇ ਆ ਕਿ 18 ਮਾਰਚ ਨੂੰ ਹਰਮੰਦਰ ਸਾਹਿਬ ਪਹੁੰਚਣ ਅਰਦਾਸ ਮੱਧਰੋਂ ਸਵੇਰੇ 11 ਵਜੇ ਤੋਂ ਮੈਂਬਰਸ਼ਿਪ ਮੁਹਿੰਮ ਸ਼ੁਰੂ ਹੋਵੇਗੀ ਇਸ ਕਮੇਟੀ ਵਿੱਚ ਮਨਪ੍ਰੀਤ ਯਾਲੀ ਤੋਂ ਇਲਾਵਾ ਗੁਰਪ੍ਰਤਾਪ ਸਿੰਘ ਬਡਾਲਾ ਸੰਤ ਸਿੰਘ ਉਮੇਦਪੂਰੀ ਸਤਵੰਤ ਕੌਰ ਤੇ ਇਕਬਾਲ ਸਿੰਘ ਝੁੰਦਾ ਸ਼ਾਮਿਲ ਨੇ ਕਮੇਟੀ ਦਾ ਦਾਅਵਾ ਹੈ ਕਿ ਪਹਿਲ ਕਦਮੀ ਸ਼੍ਰੋਮਣੀ ਅਕਾਲੀ ਦਲ ਦੇ ਪੰਥਕ ਸੰਧਾਤਾ ਮਤਾਬ ਕਪੂਨਰ ਗਠਨ ਅਤੇ ਪਾਰਟੀ ਅੰਦਰ ਤਬਦੀਲੀ ਲਿਆਉਣ ਲਈ ਕੀਤੀ ਗਈ ਹੈ ਉਦੋਂ ਅਕਾਲ ਤਖਤ ਦੀ ਇਸ ਸਹਿਜ ਮਹਿਸੂਸ ਕਰ ਰਿਹਾ ਪਾਰਟੀ ਜੋ ਬੁਲਾਰਾ ਦਲਜੀਤ ਸਿੰਘ ਟੀਮਾ ਨੇ ਇਸ ਨੂੰ ਗੈਰ ਕਾਨੂੰਨੀ ਘਰਾ ਦੰਦਿਆ ਕਰਕੇ ਸ਼੍ਰੋਮਣੀ ਅਕਾਲੀ ਦਲ ਰਜਿਸਟਰਡ ਪਾਰਟੀ ਹੈ ਇਸ ਦੇ ਸੰਵਿਧਾਨ ਤੇ ਬੰਤਨ ਨੂੰ ਚੋਣ ਕਮਿਸ਼ਨ ਮੰਨਤਾ ਦਿੰਦਾ ਕੋਈ ਵੀ ਵਿਅਕਤੀ ਜਾਂ ਸੰਗਠਨ ਇਸ ਦੇ ਨਾਮ ਅਤੇ ਬੈਨਰ ਹੇਠ ਬਰਾਬਰ ਮੈਂਬਰਸ਼ਿਪ ਮੁਹਿੰਮ ਨਹੀਂ ਚਲਾ ਸਕਦਾ ਤੇ ਪੂਰੀ ਤਰ੍ਹਾਂ ਗੈਰ ਕਾਨੂੰਨੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਦਾਅਵਾ ਹੈ ਕਿ ਹੁਣ ਤੱਕ 32 ਲੱਖ ਤੋਂ ਵੱਧ ਲੋਕ ਇਸ ਮੈਂਬਰਸ਼ਿਪ ਲੈ ਚੁੱਕੇ ਨੇ ਅਤੇ ਇਹ ਅਮਲ ਪੂਰੀ ਤਰ੍ਹਾਂ ਕਾਨੂੰਨੀ ਅਤੇ ਜਮੂਰੀ ਹੈ ਇਹ ਵੀ ਸੰਜੋਗ ਹੈ ਕਿ 18 ਮਾਰਚ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਆਪਣੀਆਂ ਜਥੇਬੰਦਕ ਚੋਣਾ ਕਰਵਾਉਣ ਦਾ ਐਲਾਨ ਕੀਤਾ ਹੈ ਅਜਿਹੇ ਵਿੱਚ ਦੋਵੇਂ ਤਰ੍ਹਾਂ درمیان ਸੱਦਾ ਸ਼ਕਤੀ ਪ੍ਰਦਰਸ਼ਨ ਹੋਵੇਗਾ ਸਿਆਸੀ ਬਾਇਰਾਂ ਦਾ ਮੰਨਣਾ ਹੈ ਕਿ ਟਕਰਾਅ ਸ਼ੁਰੂ ਹੋਣੇ ਕਾਲੀ ਦਲ ਅੰਦਰ ਵੱਡੀ ਫੁੱਟ ਦਾ ਸੰਕੇਤ ਹੈ ਜਿਸ ਦਾ ਅਸਰ ਪੰਜਾਬ ਦੀ ਸਿਆਸਤ ਤੇ ਪੈ ਸਕਦਾ ਹੈ ਹੁਣੇ ਦੇਖਣਾ ਕਾਫੀ ਦਿਲਚਸਪ ਹੋਵੇਗਾ ਕਿ 18 ਮਾਰਚ ਨੂੰ ਕਿਸ ਦਾ ਪਲਣਾ ਭਰੀ ਰਹੇਗਾ